ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ, ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਤੁਸੀਂ ਤੰਦਰੁਸਤ ਹੋ, ਠੀਕ ਠਾਕ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਕੱਲ ਵਾਲੀ ਵੀਡੀਓ ਸੀ ਜਿਹੜੀ ਆਪਣੀ, ਜਿਨ੍ਹਾਂ ਦੇ ਵਿੱਚ ਸੂਟਾਂ ਦਾ ਮੈਂ ਪੈਚ ਵਰਕ ਡੋਰੀਏ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਸ਼ੋਅ ਕੀਤੇ ਸੀ, ਉਹਨਾਂ ਦੇ ਵਿੱਚੋਂ ਕੁਝ ਕੁ ਪੀਸ ਬਚੇ ਹੋਏ ਆ ਤੇ ਕੁਝ ਕੁ ਥੋੜੇ ਜਿਹੇ ਪੀਸ ਹੋਰ ਆ ਗਏ ਆ। ਸੋ ਜਿਵੇਂ ਜਿਵੇਂ ਮਤਲਬ ਤੁਹਾਡੇ ਆਰਡਰਸ ਆ ਰਹੇ ਆ, ਮੈਂ ਸਾਰਿਆਂ ਨੂੰ ਟਾਈਮ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਕਿਸੇ ਦਾ ਆਰਡਰ ਅਗਰ ਇੱਕ ਅੱਧਾ ਦਿਨ ਲੇਟ ਹੋ ਜਾਂਦਾ ਤਾਂ ਪਲੀਜ਼ ਉਹ ਥੋੜਾ ਜਿਹਾ ਐਡਜਸਟਮੈਂਟ ਕਰ ਲਿਓ, ਕਿਉਂਕਿ ਮੈਂ ਸਿੰਗਲ ਆਰਡਰ ਜਿਵੇਂ ਕਦੇ ਸ਼ਾਮ ਨੂੰ ਆਇਆ ਤਾਂ ਮਾਰਨਿੰਗ ਨਹੀਂ ਲੱਗ ਪਾਉਂਦਾ, ਤੇ ਉਹਦੇ ਲਈ ਥੋੜਾ ਜਿਹਾ ਬਸ ਇੰਨਾ ਸੀਗਾ ਕਿ ਬਸ ਪਲੀਜ਼ ਮੈਨੂੰ ਥੋੜਾ ਜਿਹਾ ਟਾਈਮ ਦੇ ਦਿਆ ਕਰੋ, ਕਿਉਂਕਿ ਮੇਰੇ ਕੋਲੇ ਰੋਜ਼ ਬਾਜ਼ਾਰ ਜਾਣਾ ਪੋਸੀਬਲ ਥੋੜਾ ਜਿਹਾ ਨਹੀਂ ਹੁੰਦਾਗਾ, ਕਿਉਂਕਿ ਮੈਨੂੰ ਬਾਜ਼ਾਰ ਜਾ ਕੇ ਕੋਰੀਅਰਸ ਲਗਵਾਉਣੇ ਪੈਂਦੇ ਆ। ਮੈਂ ਲੋਕਲ ਵਿੱਚ ਕੋਰੀਅਰ ਨਹੀਂ ਲਗਵਾਉਂਦੀ, ਕਿਉਂਕਿ ਮੈਂ ਅੱਛੀ ਕੰਪਨੀ ਤੋਂ ਜਦੋਂ ਕੋਰੀਅਰ ਕਰਵਾਉਣਾ ਤਾਂ ਉਹ ਆਪਾਂ ਨੂੰ ਫਿਰ ਉੱਥੇ ਬਾਜ਼ਾਰ ਜਾਣਾ ਪੈਂਦਾ ਹੈਗਾ, ਘਰ ਵਿੱਚੋਂ ਐਦਾਂ ਲੈ ਕੇ ਜਾਣ ਇਸ ਫੈਸਿਲਿਟੀ ਨਹੀਂ ਹੈ। ਤੇ ਅੱਜ ਦੀ ਵੀਡੀਓ ਹੈ ਜੀ ਆਪਣੀ ਕੁਝ ਕੁ ਦੁਪੱਟਿਆਂ ਦੇ ਡਿਜ਼ਾਈਨ। ਇਹ ਮੇਰੇ ਦੁਪੱਟੇ ਨੇ ਨਾ ਜਿਹੜੇ, ਇਹ ਬਾਹਰ ਇੱਕ ਵੀਰ ਨੇ ਆਰਡਰ ਕੀਤੇ ਹੋਏ USA ਦੇ ਵਿੱਚ, ਉਹਨਾਂ ਦਾ ਆਪਣਾ ਇੱਕ ਸਟੋਰ ਹੈ, ਉੱਥੋਂ ਦੇ ਲਈ ਆਪਾਂ ਕੁਝ ਦੁਪੱਟੇ ਆ ਜਿਹੜੇ ਰੈਡੀ ਕਰਵਾਏ ਆ। ਤੇ ਕੁਝ ਕੁ ਦੁਪੱਟੇ ਮੇਰੇ ਕੋਲੇ ਆ ਚੁੱਕੇ ਆ, ਕੁਝ ਦੁਪੱਟੇ ਜਿਹੜੇ ਉਹ ਬੁਟੀਕ ਤੇ ਹਜੇ ਰੈਡੀ, ਬਸ ਥੋੜਾ ਥੋੜਾ ਉਹਨਾਂ ਨੂੰ ਟੱਚ ਦੇਣਾ ਰਹਿ ਗਿਆ, ਜਿਵੇਂ ਕਿ ਅੱਜ ਸ਼ਾਮ ਤੱਕ ਕੰਪਲੀਟ ਹੋ ਜਾਣਗੇ। ਉਸ ਤੋਂ ਬਾਅਦ ਕੱਲ ਆਪਾਂ ਉਹਨਾਂ ਦਾ ਕੋਰੀਅਰ ਕਰਨਾ ਹੈਗਾ, ਭੇਜਣੀ ਹੈ ਸਾਰੇ ਦੁਪੱਟੇ ਵਗੈਰਾ ਬਾਹਰ। ਸੋਚਿਆ ਕਿ ਉਸ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਮੈਂ ਦੁਪੱਟਿਆਂ ਦੇ ਡਿਜ਼ਾਈਨ ਦਿਖਾ ਦਿਆਂ। ਉਮੀਦ ਕਰਦੇ ਹਾਂ ਵੀ ਤੁਹਾਨੂੰ ਵੀ ਇਹ ਚੀਜ਼ਾਂ ਪਸੰਦ ਆਈਆਂ ਹੋਣਗੀਆਂ। ਪਸੰਦ ਆਈਆਂ ਤੁਸੀਂ ਐਪਰੀਸ਼ੀਏਟ ਕਰਿਓ। ਕਿਸੇ ਨੂੰ ਸੇਮ ਦੁਪੱਟਾ ਬਣਵਾਉਣਾ ਹੋਇਆ, ਲੈਣਾ ਹੋਇਆ ਤਾਂ ਤੁਸੀਂ ਇਸ ਦੀ ਪਿਕ ਸਾਨੂੰ ਸ਼ੇਅਰ ਕਰ ਸਕਦੇ ਹੋ, ਕਿਉਂਕਿ ਇਹ ਬਹੁਤ ਜ਼ਿਆਦਾ ਵਧੀਆ ਕਲਾਸੀ, ਬਹੁਤ ਜ਼ਿਆਦਾ ਸੋਹਣੇ ਕੁਆਲਿਟੀ ਦੇ ਕੱਪੜੇ ਨੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਰਿਚ ਕੁਆਲਿਟੀ ਹੁੰਦੀ ਹੈ ਹਨਾ, ਉਹ ਚੀਜ਼ਾਂ ਨੇ। ਤੇ ਸਭ ਤੋਂ ਪਹਿਲਾਂ ਜੀ ਆਪਾਂ ਦੁਪੱਟੇ ਦੇ ਸਿੰਪਲ ਦੁਪੱਟੇ ਦੀ ਗੱਲ ਕਰਦੇ ਹਾਂ। ਇਸ ਨੂੰ ਆਪਾਂ ਇੱਕ ਰੈਡੀ ਕਰਵਾਇਆ ਹੈਂਡ ਵਰਕ ਵਿੱਚ, ਜੋ ਬੁਟੀਕ ਤੇ ਪਿਆ ਹੋਇਆ, ਜੋ ਪਲੇਨ ਮੇਰੇ ਕੋਲ ਇਸ ਟਾਈਮ ਤੇ ਮੌਜੂਦ ਹੈ। ਇਹ ਦੁਪੱਟੇ ਦਾ ਕੁਝ ਇਸ ਤਰ੍ਹਾਂ ਸੀਨ ਹੈ ਜੀ ਵੀ ਇਹ ਵਾਲਾ ਦੁਪੱਟਾ ਚਿਕਨ ਦਾ, ਇਹ ਕਾਟਨ ਦਾ ਚਿਕਨ ਦਾ ਦੁਪੱਟਾ ਚਿਕਨ ਵਰਕ ਦੇ ਵਿੱਚ। ਇਸ ਦੀ ਜਿਹੜੀ ਕੁਆਲਿਟੀ ਹੈ ਸਾਰੀਆਂ ਪਿਓਰ ਦੇ ਵਿੱਚ ਹੈ, ਇਹ ਰਿਚ ਕੁਆਲਿਟੀ ਦੇ ਕੱਪੜੇ ਨੇ, ਸੌਰੀ ਕੱਪੜੇ ਨਹੀਂ ਹੈ, ਆਪਾਂ ਦੁਪੱਟੇ ਦੀ ਗੱਲ ਕਰ ਰਹੇ ਹਾਂ। ਇਹ ਇਸ ਦਾ ਜੀ ਫਾਈਨਲ ਲੁੱਕ। ਅੱਛਾ, ਇੱਕ ਦੇ ਉੱਪਰ ਆਪਾਂ ਹੈਂਡ ਵਰਕ ਕਰਵਾ ਕੇ ਦਿੱਤਾ ਹੋਇਆ ਤੇ ਇੱਕ ਦੇ ਉੱਪਰ ਆਪਾਂ ਡਬਲ ਡਾਈ ਕਰਵਾਈ ਹੋਈ ਹੈਗੀ ਤੇ ਬਹੁਤ ਸੋਹਣੀ ਲੱਗਦੀ ਹੈ। ਇਹ ਇੱਕ ਦੁਪੱਟਾ ਵਾਈਟ ਦੇ ਵਿੱਚ ਹੀ ਪਿਆ ਸੀਗਾ, ਮੈਂ ਸੋਚਿਆ ਕਿ ਮੈਂ ਉਹਨਾਂ ਨੂੰ ਵਾਈਟ ਦੁਪੱਟਾ ਭੇਜ ਦੂੰਗੀ, ਕਿਉਂਕਿ ਬਾਹਰ ਕਈ ਜਿਵੇਂ ਮਾਤਾ ਹੁੰਦੀਆਂ ਵਾਈਟ ਦੁਪੱਟਾ ਲੈਂਦੇ ਆ ਜਾਂ ਕਿਸੇ ਦੇ ਵਾਈਟ ਸੂਟ ਹੁੰਦਾ ਉਹਨਾਂ ਨਾਲ ਦੁਪੱਟਾ ਲੈਣਾ ਹੁੰਦਾ। ਸੋ ਆਪਸ਼ਨ ਦੇ ਵਿੱਚ ਇੱਕ ਦੁਪੱਟਾ ਅਸੀਂ ਵਾਈਟ ਰੱਖਿਆ, ਬਹੁਤ ਸੋਹਣਾ ਦੁਪੱਟਾ ਜੀ। ਗਰਮੀ ਦੇ ਸੂਟਾਂ ਦੇ ਨਾਲ, ਖਾਸ ਕਰਕੇ ਕਾਟਨ ਦੇ ਸੂਟਾਂ ਦੇ ਨਾਲ ਇਹ ਦੁਪੱਟੇ ਆਪਣੀ ਵੱਖਰੀ ਪਹਿਚਾਣ ਛੱਡਦੇ ਆ। ਤੇ ਇਹ ਹੈ ਜੀ ਚਿਕਨ ਵਰਕ ਵਾਲਾ ਚਿਕਨ ਦਾ ਦੁਪੱਟਾ, ਕਾਟਨ ਦਾ ਦੁਪੱਟਾ ਚਿਕਨ ਵਰਕ ਦੇ ਵਿੱਚ। ਅੱਛਾ ਜੀ, ਦੂਸਰਾ ਦੁਪੱਟਾ ਆਪਾਂ ਦੂਸਰੇ ਦੁਪੱਟੇ ਦੀ ਗੱਲ ਕਰ ਲੈਂਦੇ ਹਾਂ, ਪੇਂਟ ਦੇ ਵਿੱਚ ਹੈ ਜਿਹੜੇ, ਮਤਲਬ ਇਹ ਉਹ ਦੁਪੱਟੇ ਨੇ ਜਿਨ੍ਹਾਂ ਦਾ weight ਬੜੀ ਮੁਸ਼ਕਲ ਨਾਲ ਸੌ ਡੇਢ ਸੌ ਗ੍ਰਾਮ ਹੋਣਾ ਹੈਗਾ, ਇਹਨਾਂ ਦਾ weight ਨਹੀਂ ਹੈ, ਪਰ ਇਹ ਦੁਪੱਟੇ ਬਸ ਇਹਨਾਂ ਦੀ ਤਾਰੀਫ ਨਹੀਂ ਕਰ ਸਕਦੇ ਆਪਾਂ, ਕਿਉਂਕਿ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸੋਹਣੇ ਨੇ ਇਹ ਦੁਪੱਟੇ। ਪੇਂਟ ਹੋਇਆ ਜੀ, ਇਹਨਾਂ ਨੂੰ ਹੈਂਡ ਪੇਂਟ ਕਰਵਾਇਆ ਆਪਾਂ, ਸਕਰੀਨ ਪੇਂਟਿੰਗ ਕਰਵਾਈ ਹੈ। ਤੇ ਇਹ ਵਾਲੇ ਫੁੱਲ ਪਿਓਰ ਵੈਲ ਦੇ ਕਾਟਨ ਦੇ ਦੁਪੱਟੇ ਆ, ਸਾਈਡ ਦੇ ਉੱਪਰ ਇਸ ਤਰ੍ਹਾਂ ਆਪਾਂ ਬਾਰਡਰ ਲਗਵਾਇਆ ਹੋਇਆ। ਇਹ ਦੇਖੋ, ਮੈਂ ਤੁਹਾਨੂੰ ਇੱਕ ਮਿੰਟ, ਇਹ ਇਸ ਦਾ ਬਾਰਡਰ ਪੱਟੀ ਅਟੈਚ ਕਰਕੇ ਨਾਲ ਦੇ ਦੁਪੱਟੇ ਦੇ ਸਟੱਫ ਦੀ ਇਹ ਸਾਰਾ ਜੀ ਇਦਾਂ ਆਪਾਂ ਪ੍ਰਿੰਟ, ਇਹ ਕਿਉਂਕਿ ਮੈਂ ਕਿਤੇ ਦੇਖਿਆ ਸੀਗਾ, ਅਸੀਂ ਸੇਮ ਉਹ ਚੀਜ਼ ਹੈ ਜਿਹੜੀ ਬਾਹਰ ਹੱਥੀਂ ਤਿਆਰ ਕਰਕੇ ਭੇਜ ਰਹੇ ਹਾਂ, ਕਿਉਂਕਿ ਅਸੀਂ ਬਾਹਰ ਦੀ ਬਣੀ ਬਣਾਈ ਚੀਜ਼ ਦੇ ਉੱਪਰ ਬਲੀਵ ਨਹੀਂ ਕਰ ਸਕਦੇ ਕਿ ਉਹਨਾਂ ਦਾ ਹੋ ਸਕਦਾ ਹੈ ਕਿ ਕੱਲ ਨੂੰ ਕੋਈ ਪੇਂਟ ਖਰਾਬ ਹੋ ਜਾਏ, ਸਟੱਫ ਦੇ ਵਿੱਚ ਕੋਈ ਪ੍ਰੋਬਲਮ ਆ ਜਾਵੇ। ਸੋ ਇਹ ਜੀ ਆਪਾਂ ਰੈਡੀ ਕਰਵਾਇਆ ਹੋਇਆ। ਆਫ ਵਾਈਟ ਦੇ ਉੱਪਰ ਔਰੇਂਜ ਤੇ ਯੈਲੋ ਦਾ ਇਸ ਤਰ੍ਹਾਂ ਕੰਟਰਾਸਟ ਹੈ, ਬਹੁਤ ਸੋਹਣਾ ਦੁਪੱਟਾ ਹੈ। ਇਹਦੇ ਵਿੱਚ ਤਿੰਨ ਸ਼ੇਡ ਨੇ ਜੀ, ਯੈਲੋ ਹੈ, ਪਿੰਕ ਹੈ, ਇਹ ਔਰੇਂਜ ਹੈ, ਜੋ ਔਰੇਂਜ ਤੇ ਯੈਲੋ ਦਾ ਕੰਟਰਾਸਟ ਹੈ। ਇਹ ਮੈਂ ਇਸ ਤਰ੍ਹਾਂ ਤੁਹਾਨੂੰ ਦਿਖਾ ਰੱਖਿਆ। ਇਸ ਦੇ ਵਿੱਚ ਇੱਕ ਇਹ ਸੇਮ ਪਿੰਕ ਤੇ ਇਹ ਵਾਲਾ ਯੈਲੋ। ਇਸ ਦੇ ਵਿੱਚ ਇਸ ਤਰ੍ਹਾਂ ਇਹਨੂੰ ਚਿੜੀਆਂ ਵਾਲਾ ਦੁਪੱਟਾ ਕਹਿ ਦਿੰਦੇ ਆ ਵੀ ਚਿੜੀਆਂ ਵਾਲਾ ਪੇਂਟ ਹੋਇਆ ਵਾ, ਚਿੜੀਆਂ ਵਾਲਾ ਪੇਂਟ ਪਵਾਇਆ ਆਪਾਂ ਇਹਦੇ ਉੱਪਰ। ਤੇ ਇਹਦੇ ਵਿੱਚ ਤਿੰਨ ਦੁਪੱਟੇ ਨੇ ਜੀ। ਮੇਰਾ ਮਨ ਕਰਦਾ ਸੀਗਾ ਕਿ ਮੈਂ ਇਹਨਾਂ ਨੂੰ ਪੰਜ ਸੱਤ ਦੁਪੱਟੇ ਭੇਜਾਂ, ਉਹਨਾਂ ਨੇ ਵੀਹ ਦੁਪੱਟਿਆਂ ਦਾ ਆਰਡਰ ਦਿੱਤਾ ਹੋਇਆ, ਤੇ ਉਹਨਾਂ ਵਿੱਚ ਮੇਰਾ ਮਨ ਸੀਗਾ ਕਿ ਪੰਜ ਸੱਤ ਦੁਪੱਟੇ ਮੈਂ ਪੇਂਟ ਕਰਾ ਕੇ ਭੇਜਾਂ, ਪਰ ਥੋੜੇ ਜਿਹੇ ਕੋਸਟਲੀ ਪੈ ਜਾਂਦੇ ਨਾ, ਤੁਹਾਨੂੰ ਪਤਾ ਕਿ ਪੇਂਟ ਵਾਲੇ ਦੁਪੱਟਿਆਂ ਦੀ ਰੇਂਜ ਉਹੀ ਵਰਕ ਵਾਲੇ ਬਰਾਬਰ ਚਲੀ ਜਾਂਦੀ ਹੈ। ਤੇ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਆ ਜੀ, ਪਰ ਇਹਨਾਂ ਨੂੰ ਦੇਖ ਕੇ ਇਹ ਲੱਗਦਾ ਕਿ ਸਾਰੇ ਦੁਪੱਟੇ ਹੀ ਮੈਂ ਇਹ ਵਾਲੇ ਪੇਂਟ ਕਰਾ ਕੇ ਭੇਜ ਦਿੰਦੀ, ਪਰ ਵੱਖਰੀ ਵੱਖਰੀ ਡਿਫਰੈਂਟ ਵੈਰਾਈਟੀ ਭੇਜਣੀ ਸੀ ਆਪਾਂ ਉਹਨਾਂ ਨੂੰ, ਇਸੇ ਲਈ ਅਲੱਗ-ਅਲੱਗ ਆਪਾਂ ਡਿਜ਼ਾਈਨ ਪਵਾਏ ਹੋਏ ਆ। ਇੱਕ ਆ ਜਾਂਦਾ ਜੀ ਆਪਣੇ ਕੋਲੇ ਬਰਾਊਨ ਸ਼ੇਡ ਦੇ ਵਿੱਚ ਹੈ ਇਹ, ਤੇ ਸੀਕੁਐਂਸ ਦਾ ਵਿੱਚ ਥ੍ਰੈਡ ਦੇ ਆਪਾਂ ਵਰਕ ਪਾਇਆ। ਸੀਕੁਐਂਸ ਬਿਲਕੁਲ ਬਰੀਕ, ਜ਼ੀਰੋ ਸਾਈਜ਼ ਯੂਜ਼ ਕੀਤਾ ਹੋਇਆ, ਜ਼ੀਰੋ ਨੰਬਰ। ਤੇ ਇਹ ਮਲਟੀ ਔਰਗੈਂਜ਼ਾ ਦੇ ਵਿੱਚ ਹੈ, ਮਲਟੀ ਪ੍ਰਿੰਟਡ, ਜਿਵੇਂ ਔਰਗੈਂਜ਼ਾ ਦੇ ਸਟੱਫ ਦੇ ਉੱਪਰ ਆਪਾਂ ਇਸ ਨੂੰ ਵਰਕ ਕਰਵਾਇਆ ਇਸ ਤਰ੍ਹਾਂ। ਇਹ ਔਰਗੈਂਜ਼ਾ ਬਿਲਕੁਲ ਲਾਈਟ weight and pure ਹੈ, ਇਹਨੂੰ ਆਪਾਂ ਗਰਮੀਆਂ 'ਚ ਲੈ ਸਕਦੇ ਹਾਂ। ਨਹੀਂ ਤਾਂ ਆਪਾਂ ਕਈ ਵਾਰ ਸੁਣਦੇ ਹਾਂ ਕਿ ਔਰਗੈਂਜ਼ਾ ਦੇ ਨਾਮ ਤੇ ਆਪਾਂ ਨੂੰ ਲੱਗਦਾ ਕਿ ਔਰਗੈਂਜ਼ਾ ਆਪਾਂ ਨਹੀਂ ਵੇਅਰ ਕਰ ਸਕਦੇ ਕਿਉਂਕਿ ਥੋੜਾ ਸਖਤ ਕੱਪੜਾ ਹੁੰਦਾ, ਬਟ ਨਹੀਂ, ਜਦੋਂ ਤੁਸੀਂ ਪਿਓਰ ਔਰਗੈਂਜ਼ਾ ਲੈਂਦੇ ਹੋ ਤਾਂ ਬਹੁਤ ਜ਼ਿਆਦਾ ਸੌਫਟ, ਬਹੁਤ ਵਧੀਆ ਹੁੰਦੀ ਹੈ। ਦੇਖੋ, ਔਰਗੈਂਜ਼ਾ ਇਸ ਤਰ੍ਹਾਂ ਇਕੱਠੀ ਨਹੀਂ ਹੁੰਦੀ ਜਿਹੜੀ, ਮਤਲਬ ਪਿਓਰ ਨਹੀਂ ਹੁੰਦੀ। ਇਹਨੂੰ ਆਪਾਂ ਬਿਲਕੁਲ ਏਦਾਂ ਇਕੱਠੀ ਕਰਕੇ ਵੀ ਇਸ ਤਰ੍ਹਾਂ ਲੈ ਸਕਦੇ ਹਾਂ। ਅੱਛਾ ਜੀ, ਹੁਣ ਇਹਦੀ ਗੱਲ ਕਰਦੇ ਹਾਂ। ਇਹਦਾ weight ਇੰਨਾ ਹਲਕਾ ਹੈ, ਤੁਹਾਨੂੰ ਪਤਾ ਹੀ ਹੈ ਔਰਗੈਂਜ਼ਾ ਦਾ ਆਪਣਾ weight ਵੀ ਨਹੀਂ ਹੁੰਦਾ, ਵੈਲ ਔਰਗੈਂਜ਼ਾ। ਇਹ ਇਸ ਦੇ ਬਾਰਡਰ ਦੇ ਉੱਪਰ ਸੀਕੁਐਂਸ ਦਾ ਵਰਕ ਹੋਇਆ ਵਾ, ਇਹ ਹੈ ਜੀ ਸੀਕੁਐਂਸ ਦਾ ਵਰਕ। ਇਹਦੇ ਵਿੱਚ ਵੀ ਸਾਰੇ ਦੇ ਵਿਰਲਾ ਵਿਰਲਾ ਐਦਾਂ ਵਰਕ ਪਵਾਇਆ ਹੋਇਆ, ਪ੍ਰਿੰਟਡ ਦੁਪੱਟਾ ਹੈ ਤੇ ਬਹੁਤ ਸੋਹਣਾ ਦੁਪੱਟਾ ਹੈ।
ਸੋਚਿਆ ਕਿ ਚਲੋ ਤੁਹਾਡੇ ਨਾਲ ਕੁਝ ਕੁ ਦੁਪੱਟੇ ਆ ਜੋ ਰੈਡੀ ਹੋਏ ਆ, ਬਾਹਰ ਜਾ ਰਹੇ ਆ, ਇਹ ਵੀ ਆਪਾਂ ਸ਼ੇਅਰ ਕਰ ਦਈਏ। ਮੈਨੂੰ ਪਰਸਨਲੀ ਬਹੁਤ ਸੋਹਣੇ ਲੱਗੇ ਤੇ ਉਮੀਦ ਕਰਦੇ ਆ ਵੀ ਸਾਡੇ ਉਸ ਭਰਾ ਨੂੰ ਵੀ ਦੁਪੱਟੇ ਪਸੰਦ ਆਉਣਗੇ, ਕਿਉਂਕਿ ਉਹਨਾਂ ਨੇ ਆਪਣੀ ਕੋਈ ਚੁਆਇਸ ਨਹੀਂ ਦੱਸੀ। ਉਹਨਾਂ ਨੇ ਸਾਨੂੰ ਐਜ਼ ਏ ਸਟੋਰ ਤੇ ਡਿਸਪਲੇ ਕਰਨ ਲਈ ਦੁਪੱਟੇ ਮੰਗਾਏ ਆ ਕਿ ਸਾਨੂੰ ਆਪਣੇ ਚੁਆਇਸ ਦੇ ਹਿਸਾਬ ਨਾਲ ਹੀ ਛੱਡਤਾ। ਸਾਡੇ ਤੇ ਗੱਲ ਛੱਡੀ ਸੀ ਕਿ ਅਸੀਂ ਆਪਣੇ ਅਕੋਰਡਿੰਗ ਦੁਪੱਟੇ ਰੈਡੀ ਕਰਕੇ ਦੇਵਾਂਗੇ, ਬਟ ਸਾਨੂੰ ਵਧੀਆ ਲੱਗੇ। ਉਮੀਦ ਕਰਦੇ ਹਾਂ ਵੀ ਹੁਣ ਅੱਗੇ ਵੀ ਉਹਨਾਂ ਦੇ ਕਸਟਮਰਸ ਨੂੰ ਵੀ ਪਸੰਦ ਆਉਣ ਇਹ ਚੀਜ਼ਾਂ। ਅਸੀਂ ਉਹੀ ਚੀਜ਼ ਤਿਆਰ ਕੀਤੀ ਹੈ ਜੋ ਜਿਵੇਂ U S A, Canada ਦੇ ਵਿੱਚ ਜ਼ਿਆਦਾ ਮੋਸਟਲੀ ਮੰਗ ਕੀਤੀ ਜਾਂਦੀ ਹੈ, ਜੋ ਨਵੀਆਂ latest design ਹੈ, ਡਿਫਰੈਂਟ ਡਿਜ਼ਾਈਨ ਹੈ ਜੋ ਨਾਰਮਲ ਦੇ ਨਾਲੋਂ ਜੋ ਅੱਜ ਕੱਲ੍ਹ ਚੱਲ ਰਿਹਾ, latest design ਜਿਹਨੂੰ ਆਪਾਂ ਕਹਿ ਦਿੰਦੇ। ਅੱਛਾ ਜੀ, ਇੱਕ ਦੁਪੱਟਾ ਆਪਾਂ ਟੈਬੀ ਦੇ ਵਿੱਚ, ਟੈਬੀ ਮਸਲੀਨ ਦੇ ਵਿੱਚ ਇਹ ਰੈਡੀ ਕੀਤਾ ਹੈ। ਇਸ ਨੂੰ ਡਿਜੀਟਲ ਡਾਈ ਕਰਵਾਈ ਹੋਈ ਹੈ ਤੇ ਇਸ ਤੇ ਫੋਰ ਸਾਈਡ ਇਸ ਤਰ੍ਹਾਂ ਲੇਸ ਅਟੈਚ ਕੀਤੀ ਹੋਈ ਹੈ। ਸੋ ਕਈ ਵਾਰ ਕਿਸੇ ਨੂੰ party wear duppata ਵੀ ਮੈਚ ਕਰਨਾ ਹੁੰਦਾ ਹੈ ਤੇ ਇੱਕ ਜੀ ਇਹ ਦੁਪੱਟਾ ਹੋ ਜਾਂਦਾ ਹੈ। ਅੱਛਾ, ਬਾਕੀ ਦੇ ਦੁਪੱਟੇ ਨੇ ਜਿਹੜੇ ਉਹ ਸਾਰੇ ਰੈਡੀ ਹੋਣ ਦੇ ਵਿੱਚ ਬਸ ਥੋੜਾ ਜਿਹਾ ਉਹਨਾਂ ਦਾ ਬਾਕੀ ਸੀਗਾ, ਪ੍ਰੈਸ ਕਰਨੀ ਆ ਕਿਸੇ ਦੇ ਲੇਸ, ਬਸ ਥੋੜੀ ਬਹੁਤ ਉਹ ਚੀਜ਼ ਫਿਨਿਸ਼ਿੰਗ ਫਾਈਨਲ ਕਰਕੇ ਪ੍ਰੈਸ ਕਰਕੇ ਉਹਨਾਂ ਨੂੰ ਉਧਰੋਂ ਪੈਕ ਕਰਕੇ ਸਿਸਟਰ ਨੇ ਭੇਜ ਦੇਣਾ ਤੇ ਆਪਾਂ ਇਹਨਾਂ ਨੂੰ ਕੱਲ ਨੂੰ ਸ਼ਾਮ ਨੂੰ ਹੈ ਜਿਹੜਾ ਕੋਰੀਅਰ ਲਗਵਾ ਦੇਣਾ ਇਹਨਾਂ ਦਾ। ਅੱਛਾ ਜੀ, ਇਹ ਵਾਲਾ ਦੁਪੱਟਾ ਹੈ ਜਿਹੜਾ ਇਹ ਮਸਲੀਨ ਦਾ, ਇਸ ਤਰ੍ਹਾਂ ਤਿੰਨ ਦੁਪੱਟੇ ਅਲੱਗ-ਅਲੱਗ ਡਾਈ ਕਰਵਾਏ ਆਪਾਂ ਕਟਿੰਗ ਕਰਕੇ, ਇਹਨਾਂ ਦੇ ਵਿੱਚ ਇਸ ਤਰ੍ਹਾਂ ਲੇਸ ਐਡ ਕੀਤੀ ਹੋਈ ਹੈ। ਔਰਗੈਂਜ਼ਾ ਦੀ ਮਲਟੀ ਕਲਰ ਦੀ ਲੇਸ ਹੈ ਜਿਹੜੀ ਉਹ ਆਪਾਂ ਇਸ ਤਰ੍ਹਾਂ ਇਸ ਦੇ ਬਾਰਡਰ ਦੇ ਉੱਪਰ ਲਗਾਈ ਹੋਈ ਹੈ। ਬਹੁਤ ਸੋਹਣਾ ਇਹ ਥੋੜਾ ਜਿਹਾ ਹੈਵੀ ਦੁਪੱਟਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਥੋੜਾ ਜਿਹਾ ਇੱਕ ਗ੍ਰੇਸਫੁਲ ਦੇ ਨਾਲ ਨਾਲ ਹੈਵੀ ਦੁਪੱਟਾ, ਵੇਟਡ ਦੁਪੱਟਾ। ਇਸ ਤੇ ਜੀ ਲੇਸ ਅਟੈਚ ਕੀਤੀ ਹੈ, ਬਹੁਤ ਸੋਹਣਾ ਦੁਪੱਟਾ ਹੈ। ਇਹ ਵੀ ਮਲਟੀ ਕਲਰ ਇਸ ਲਈ ਰੱਖੀ ਹੈ ਕਿਉਂਕਿ ਉੱਥੇ ਸਾਰੇ ਕਈਆਂ ਦੇ ਦੁਪੱਟੇ ਦੁਪੱਟੇ ਸੂਟਾਂ ਨਾਲ ਜਿਵੇਂ ਖਰਾਬ ਹੋ ਜਾਂਦੇ ਆ ਜਾਂ ਨਹੀਂ ਹੁੰਦੇ ਕਈ ਵਾਰ, ਤਾਂ ਇਹ ਸਾਰਿਆਂ ਸੂਟਾਂ ਦੇ ਨਾਲ ਮਲਟੀ ਕਲਰ ਜਾਂ ਚੱਲਣ ਵਾਲੀ ਆਈਟਮ ਬਣਾ ਕੇ ਦਿੱਤੀ ਹੈ ਜੋ ਈਜ਼ੀਲੀ ਕਸਟਮਰ ਉੱਥੇ ਮੈਚ ਕਰ ਸਕਦੇ ਆ। ਅੱਛਾ ਜੀ, ਇੱਕ ਆ ਜਾਂਦਾ ਹੈ ਪਰਪਲ ਦੇ ਉੱਪਰ ਇਸ ਤਰ੍ਹਾਂ ਪੈਰਟ, ਥੋੜਾ ਮਤਲਬ ਔਡ ਕੰਟਰਾਸਟ ਜਿਹਨੂੰ ਆਪਾਂ ਕਹਿੰਦੇ ਆਪੋਜ਼ਿਟ ਕੰਟਰਾਸਟ ਕਰਕੇ ਦਿੱਤਾ ਹੈਗਾ। ਸੋ ਮਰਜ ਹੋਣ ਵਾਲੇ ਸਾਰੇ ਆਪਾਂ ਕਰਤੇ ਸੀ ਰੈਡੀ। ਇਹ ਇੱਕ ਜੀ ਆਪਾਂ ਡੋਰੀਏ ਦਾ ਦੁਪੱਟਾ ਲਿਆ ਵਾ ਤੇ ਇਸ ਨੂੰ ਇਸ ਤਰ੍ਹਾਂ ਤਿਆਰ ਕੀਤਾ ਆਪਾਂ ਲੇਸ ਲਗਾ ਕੇ। ਇਹ ਵੀ ਬਹੁਤ ਸੋਹਣਾ ਦੁਪੱਟਾ, ਕਲਰ ਬਹੁਤ ਸੋਹਣਾ ਹੈਗਾ। ਤੇ ਇਹ ਕੁਛ ਕੁ ਦੁਪੱਟੇ ਸੀਗੇ ਜਿਹੜੇ ਮੈਂ ਸੋਚਿਆ ਕਿ ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿਆਂ ਇਹਨਾਂ ਨੂੰ, ਤੇ ਬਾਕੀ ਹੋਰ ਦੁਪੱਟੇ ਜਿਵੇਂ ਰੈਡੀ ਹੋ ਕੇ ਦੂਸਰੇ ਆਉਂਦੇ ਆ ਉਹ ਵੀ ਮੈਂ ਕੋਸ਼ਿਸ਼ ਕਰੂੰਗੀ ਕਿ ਤੁਹਾਡੇ ਸਾਰਿਆਂ ਦੇ ਨਾਲ ਮੈਂ ਉਹ ਵੀ ਦੁਪੱਟੇ ਸ਼ੇਅਰ ਕਰ ਦਿਆਂ। ਹਾਂਜੀ, ਤੇ ਮੈਨੂੰ ਬਾਅਦ ਵਿੱਚ ਧਿਆਨ ਆਇਆ ਵੀ ਇਹ ਜਿਹੜੇ ਪੇਂਟ ਵਾਲੀ ਚੁੰਨੀ ਤੁਹਾਨੂੰ ਦਿਖਾਈ ਸੀ ਨਾ ਮੇਰੇ ਦੁਪੱਟਾ ਔਰੇਂਜ ਕਲਰ ਦੇ ਵਿੱਚ, ਤੇ ਦੂਸਰਿਆਂ ਦੇ ਡਿਜ਼ਾਈਨ ਵਿੱਚ ਨਾ ਫਰਕ ਪਵਾਇਆ ਹੋਇਆ ਥੋੜਾ ਜਿਹਾ। ਇਹ ਵੀ ਡਿਜ਼ਾਈਨ ਤੁਹਾਨੂੰ ਮੈਂ ਦਿਖਾਈ ਦੇਵਾਂ ਕਿਉਂਕਿ ਇਹਨਾਂ ਦਾ ਡਿਜ਼ਾਈਨ ਹੈ ਜਿਹੜਾ ਥੋੜਾ ਜਿਹਾ ਫਰਕ ਦੇ ਵਿੱਚ ਹੈ, ਕਿਉਂਕਿ ਅਸੀਂ ਵਿੱਚ ਥੋੜਾ ਜਿਹਾ ਹੈਵੀ ਡਿਜ਼ਾਈਨ ਵੀ ਕਰਵਾਇਆ ਹੋਇਆ ਹੈ। ਤੇ ਲਓ ਜੀ, ਲੱਗਿਆ ਤੁਸੀਂ ਦੂਸਰੇ ਕਲਰ ਵੀ ਇਹਨਾਂ ਦੇ ਵਿੱਚ ਚੈੱਕ ਕਰ ਲਓ।
ਮਤਲਬ ਮਿਲਦੇ ਜੁਲਦੇ ਵੈਸੇ ਚਿੜੀਆਂ ਸਾਰਿਆਂ 'ਚ ਪਵਾਈਆਂ, ਪਰ ਇਹ ਦੁਪੱਟੇ ਦੇ ਉੱਪਰ ਥੋੜਾ ਜਿਹਾ ਜਿਵੇਂ ਦੋਵਾਂ ਤੇ ਉੱਪਰ ਭਾਰਾ ਡਿਜ਼ਾਈਨ ਕਰਵਾਤਾ ਸੀਗਾ। ਉਸ ਜਿਹੜਾ ਤੁਹਾਨੂੰ ਮੈਂ ਦਿਖਾਇਆ ਔਰੇਂਜ ਤੇ ਯੈਲੋ ਦੇ ਕੰਟਰਾਸਟ ਵਾਲਾ, ਉਹਦੇ ਵਿੱਚ ਥੋੜਾ ਜਿਹਾ ਜਿਹੜਾ ਪੇਂਟ ਹੈ ਉਹ ਵਿਰਲਾ ਸੀਗਾ ਤੇ ਇਹ ਇਸ ਤਰ੍ਹਾਂ ਭਾਰਾ ਕਰਵਾਇਆ ਹੋਇਆ ਜੀ, ਜਿਨ੍ਹਾਂ ਨੂੰ ਭਾਰਾ ਪੇਂਟ ਪਸੰਦ ਹੈ। ਇਹ ਹੈ ਜੀ, ਇਸ ਤੇ ਤਿੰਨ ਪਵਾਏ ਹੋਏ ਨੇ ਆਪਾਂ ਬੂਝੇ ਇਸ ਤਰ੍ਹਾਂ, ਇਹਨੂੰ ਵਿਚਾਲੋਂ ਵੀ ਕਵਰ ਕੀਤਾ ਹੋਇਆ ਤੇ ਯੈਲੋ ਦਾ ਵੀ ਇਹਦੇ ਨਾਲ ਮਿਲਦਾ ਹੋਣਾ, ਸਿਮਿਲਰ ਜਿਹਾ ਹੋਣਾ ਹੈਗਾ। ਜਿਹੜਾ ਮੈਂ ਤੁਹਾਨੂੰ ਪਹਿਲਾਂ ਔਰੇਂਜ ਵਾਲਾ ਦਿਖਾਇਆ ਉਹ ਲਾਈਟ ਸੀਗਾ, ਉਹਦੇ ਉੱਪਰ ਪ੍ਰੋਪਰ ਨਹੀਂ ਸੀਗਾ ਪੇਂਟ ਸਾਰੇ ਦੇ ਉੱਪਰ, ਇਹ ਮੋਸਟਲੀ ਸਾਰਾ ਭਰਿਆ ਹੋਇਆ ਪੇਂਟ। ਤਾਂ ਹੀ ਮੈਂ ਸੋਚਿਆ ਕਿ ਇਹ ਦੋ ਡਿਜ਼ਾਈਨ ਵੀ ਤੁਹਾਡੇ ਨਾਲ ਮੈਂ ਸਾਂਝੇ ਕਰ ਦਿੰਨੀ ਆ। ਇਹ ਜੀ ਇਸ ਤਰ੍ਹਾਂ ਥੋੜਾ ਜਿਹਾ ਬਸ ਪੱਤੀਆਂ ਪੁੱਤੀਆਂ ਦਾ ਡਿਜ਼ਾਈਨ ਦਾ ਫਰਕ ਹੈ ਜੀ ਇਹਦੇ ਵਿੱਚ। ਸੇਮ ਚਿੜੀਆਂ ਉਹੀ ਬਿਠਾਈਆਂ ਆਪਾਂ ਜੀ ਸਾਰਿਆਂ ਨੇ, ਜਿਵੇਂ ਚਿੜੀਆਂ ਵਾਲਾ ਜ਼ਿਆਦਾ ਪਸੰਦ ਆਉਂਦਾ ਪੇਂਟ, ਤੇ ਚਿੜੀਆਂ ਆਪਾਂ ਉਹੀ ਬਿਠਾਈਆਂ, ਬਸ ਇਹਦੇ ਉੱਪਰ ਬਾਰਡਰ ਦੇ ਉੱਪਰ ਤਿੰਨ ਚਿੜੀਆਂ ਪਾਤੀਆਂ ਜੀ। ਦੂਸਰੇ ਵਾਲੇ ਔਰੇਂਜ ਵਾਲੇ ਦੇ ਉੱਪਰ ਖੁੰਝਾਂ ਦੇ ਉੱਪਰ ਦੋ ਚਿੜੀਆਂ ਸੀਗੀਆਂ। ਤੇ ਇਹ ਹੈ ਜੀ ਇਸ ਵਾਲੇ ਦੁਪੱਟੇ ਦਾ ਫਾਈਨਲ ਲੁੱਕ। ਇਹਨਾਂ ਨੂੰ ਆਪਾਂ ਜਿਵੇਂ ਸਰਦਾਰੀ ਦੁਪੱਟੇ ਕਹਿ ਦਿੰਦੇ ਆ ਕਿ ਆਪਣੀ ਮਤਲਬ ਇੱਕ ਸਰਦਾਰੀ ਜਿਹੀ ਲੁੱਕ ਛੱਡਦੇ ਨੇ ਇਹ। ਸੋ ਇਹ ਮੈਂ ਤੁਹਾਨੂੰ ਇਸ ਤਰ੍ਹਾਂ ਵੀ ਲੈ ਕੇ ਦਿਖਾ ਦਿੰਦੀ ਹਾਂ। ਬਹੁਤ ਸੋਹਣੇ ਦੁਪੱਟੇ ਆ ਜੀ। ਤੇ ਬਾਕੀ ਕਿਸੇ ਨੂੰ ਵੀ ਪਸੰਦ ਹੋਏ, ਵਧੀਆ ਲੱਗੇ, ਤੁਸੀਂ ਕਿਸੇ ਨੇ ਰੈਡੀ ਕਰਵਾਉਣਾ ਹੋਵੇ, ਖਾਸ ਕਰਕੇ ਪੇਂਟ ਕਰਵਾਉਣਾ ਹੋਵੇ, ਤਾਂ ਚੱਕਿਓ ਜੀ ਸਕਰੀਨਸ਼ਾਟ ਮਾਰਿਓ ਆਪਣੇ WhatsApp ਦੇ ਉੱਪਰ ਤੇ ਆਪਾਂ ਤੁਹਾਨੂੰ ਦੁਪੱਟੇ ਜਿਹੜੇ ਵਾਜਿਬ ਰੇਟ ਦੇ ਵਿੱਚ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਅੱਛਾ ਜੀ, ਕਈ ਕਸਟਮਰ ਜਿਵੇਂ ਮੈਨੂੰ ਪੁੱਛਦੇ ਆ ਕਿ ਆਨਲਾਈਨ ਸਰਵਿਸ ਤੁਸੀਂ ਦਿੰਦੇ ਹੋ ਜਾਂ ਤੁਹਾਡੀ ਸੀ ਓ ਡੀ ਅਵੇਲੇਬਲ ਹੈ। ਦੇਖੋ, ਕੈਸ਼ ਔਨ ਡਿਲੀਵਰੀ ਨਹੀਂ ਹੈ, ਸੌਰੀ ਹਨਾ, ਸਾਰਿਆਂ ਨੂੰ ਦੱਸ ਦਈਏ ਜੀ, ਐਡਵਾਂਸ ਪੇਮੈਂਟ ਹੁੰਦੀ ਹੈ ਆਪਣੀ, ਤੁਹਾਡੇ ਗੇਟ ਤੱਕ ਡਿਲੀਵਰੀ ਹੋਏਗੀ। ਕੋਰੀਅਰ ਲਗਵਾਉਂਦੇ ਹਾਂ ਆਪਾਂ, ਬਹੁਤ ਵਧੀਆ ਕੰਪਨੀਜ਼ ਤੋਂ ਲਗਵਾਉਂਦੇ ਹਾਂ, ਕੋਈ ਐਵੇਂ ਨਹੀਂ ਕਿ ਫਰਜ਼ੀ ਕੰਪਨੀਆਂ ਤੋਂ, ਅੱਛੀ ਕੰਪਨੀ ਤੋਂ ਆਪਣੇ ਕੋਰੀਅਰਸ ਜਾਂਦੇ ਨੇ। ਤੀਸਰੇ ਚੌਥੇ ਦਿਨ ਕੋਰੀਅਰ ਰਿਸੀਵ ਹੋ ਜਾਂਦਾ ਕਸਟਮਰ ਨੂੰ, ਫਿਰ ਵੀ ਅਸੀਂ ਕਸਟਮਰ ਨੂੰ ਪੰਜ ਤੋਂ ਛੇ ਦਿਨਾਂ ਦਾ ਟਾਈਮ ਮੰਗ ਲੈਂਦੇ ਹਾਂ। ਕਈ ਵਾਰ ਲੇਟ ਹੋ ਜਾਂਦਾ, ਛੁੱਟੀ ਆ ਜਾਂਦੀ, ਜੇ ਸੌ ਰੀਜ਼ਨ ਹੋ ਜਾਂਦੇ ਆ, ਬਟ ਕਈ ਕਸਟਮਰ ਨੂੰ ਨੈਕਸਟ ਡੇ ਹੀ ਕੋਰੀਅਰ ਰਿਸੀਵ ਹੋ ਜਾਂਦਾ। ਸੋ ਇਹ ਕੁਝ ਕੁ ਚੀਜ਼ਾਂ ਸੀ ਜਿਹੜੀਆਂ ਮੈਂ ਸੋਚਿਆ ਕਿ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ, ਜਿਨ੍ਹਾਂ ਦੇ ਮੋਸਟਲੀ ਮੈਨੂੰ ਕਮੈਂਟ ਆਉਂਦੇ ਆ, ਮੈਸੇਜ ਆ ਜਾਂਦੇ ਆ ਕਿ ਮੈਮ ਤੁਸੀਂ ਕੈਸ਼ ਔਨ ਡਿਲੀਵਰੀ ਕਰਦੇ ਹੋ ਜਾਂ ਤੁਸੀਂ ਸਾਡੇ ਗੇਟ ਤੱਕ ਸਰਵਿਸ ਦਿੰਦੇ ਹੋ। ਜੀ ਬਿਲਕੁਲ ਜੀ, ਪਿੰਡਾਂ ਦੇ ਚਾਰਜਸ ਜਿਵੇਂ ਸ਼ਿਪਿੰਗ ਚਾਰਜਸ ਇੱਕ ਸੌ ਵੀਹ, ਸੌ ਬਸ ਇੱਥੇ ਜੇ ਰਹਿ ਜਾਂਦੇ ਆ, ਸਿਟੀ ਦੇ ਚਾਰਜਸ ਨੇ ਜੋ ਉਹ ਸੱਠ ਅੱਸੀ ਬਸ ਇੱਥੇ ਹੋ ਜਾਂਦੇ ਆ। ਸੋ ਉਹ ਪਿੰਨ ਕੋਡ ਦੇਖਦੇ ਨੇ, ਪਿੰਨ ਕੋਡ ਐਕਟਿਵ ਹੁੰਦਾ ਹੈ, ਜੇ ਉੱਥੋਂ ਦੀ ਡਿਲੀਵਰੀ ਹੁੰਦੀ ਆ ਪੋਸੀਬਲ ਤਾਂ ਉਸ ਹਿਸਾਬ ਨਾਲ ਚਾਰਜਸ ਉਹ ਆਪਾਂ ਨੂੰ ਪੇ ਕਰਦੇ ਨੇ। ਸੋ ਬੇਫਿਕਰ ਹੋ ਕੇ ਆਰਡਰ ਲਗਾ ਦਿਆ ਕਰੋ, ਟੈਨਸ਼ਨ ਨਾ ਲਿਆ ਕਰੋ ਕਿ ਪਤਾ ਨਹੀਂ ਤੁਹਾਡੇ ਕੋਰੀਅਰ ਪਹੁੰਚਣਗੇ, ਨਹੀਂ ਪਹੁੰਚਣਗੇ, ਕਦੋਂ ਆਉਣਗੇ, ਕੀ ਹੋਏਗਾ। ਉਹ ਸਾਡੀ ਸਿਰਦਰਦੀ ਹੈ ਜੀ, ਸਾਡੀ ਰਿਸਪੌਂਸਿਬਿਲਿਟੀ ਹੈ ਤੁਹਾਡੇ ਕੋਰੀਅਰ ਤੁਹਾਡੇ ਤੱਕ ਪਹੁੰਚਾਉਣੀ।
ਪੂਰੇ ਸੇਫ ਤਰੀਕੇ ਨਾਲ, ਵਧੀਆ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਣਗੇ। ਸੋ ਅੱਜ ਦੇ ਦੁਪੱਟੇ ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜਾ ਦੁਪੱਟਾ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ, ਕਿਉਂਕਿ ਅਸੀਂ ਵੀ ਖੁਦ ਬੁਟੀਕ ਦੇ ਵਿੱਚ ਉਸ ਸਟਾਕ ਨੂੰ ਵਧਾਉਣਾ ਹੈਗਾ, ਐਡ ਕਰਨਾ ਹੈ। ਜਿਹੜਾ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ ਤਾਂ ਤੁਸੀਂ ਵੀ ਆਪਣੀ ਜਿਹੜੀ ਚੁਆਇਸ ਹੈ, ਆਪਣੀ ਪਸੰਦ ਹੈ, ਆਡੀਅੰਸ ਜ਼ਰੂਰ ਦੱਸਿਆ ਕਰੋ, ਕਿਉਂਕਿ ਅਸੀਂ ਕਸਟਮਰਸ ਦੇ ਟੇਸਟ ਦੇ ਅਕੋਰਡਿੰਗ ਹੀ ਚੀਜ਼ਾਂ ਐਡ ਕਰਦੇ ਹਾਂ। ਸੋ ਮਿਲਦੇ ਹਾਂ ਜੀ ਆਪਾਂ ਫਿਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਹ ਛੋਟੀ ਜਿਹੀ ਵੀਡੀਓ ਇੰਜੋਏ ਕਰਿਓ। ਹੋਪ I hope ਕਿ ਤੁਸੀਂ ਇਹਨਾਂ ਨੂੰ ਪਸੰਦ ਕੀਤਾ ਹੋਣਾ। ਤੇ ਮਿਲਦੇ ਹਾਂ ਜੀ ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਨਵੇਂ ਸੂਟਾਂ ਦੇ ਨਵੇਂ ਡਿਜ਼ਾਈਨਾਂ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।